ਇਹ ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਗੁਰਦਾਸਪੁਰ ਜ਼ਿਲ੍ਹੇ ਦੇ ਮਕੌੜਾ ਪੱਤਣ ਦੀਆਂ ਨੇ, ਜਿੱਥੇ ਰਾਵੀ ਦਰਿਆ 'ਚ ਪਾਣੀ ਦਾ ਪੱਧਰ ਵੱਧ ਚੁੱਕਿਆ, ਜਿਸ ਕਾਰਨ ਰਾਵੀ ਦੇ ਨਾਲ ਲੱਗਦੇ ਆਸ-ਪਾਸ ਸੱਤ ਪਿੰਡਾਂ ਤੇ ਖਤਰਾ ਮੰਡਰਾਇਆ ਹੋਇਆ ਏ, ਕਿਉਂਕਿ ਸੱਤ ਪਿੰਡਾਂ ਦਾ ਸੰਪਰਕ ਹੁਣ ਦੇਸ਼ ਦੁਨੀਆ ਦੇ ਨਾਲੋਂ ਟੁੱਟ ਚੁੱਕਿਆ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਇਹ ਸੱਤ ਪਿੰਡ ਹੁਣ ਟਾਪੂ ਦਾ ਰੂਪ ਧਾਰ ਚੁੱਕੇ ਨੇ। ਇਹਨਾਂ ਪਿੰਡਾਂ ਦੇ ਲਗਭਗ ਹਜ਼ਾਰਾਂ ਹੀ ਲੋਕ ਪਿੰਡਾਂ ਦੇ ਵਿੱਚ ਫਸੇ ਹੋਏ ਨੇ ਤੇ ਪਿੰਡਾਂ ਵਿੱਚ ਹੁਣ ਪਹੁੰਚ ਵੀ ਬੰਦ ਹੋ ਗਈ ਹੈ, ਕਿਉਂਕਿ ਪਹਾੜਾਂ ਤੋਂ ਲਗਾਤਾਰ ਬਾਰਿਸ਼ ਦਾ ਪਾਣੀ ਪੈਣ ਕਾਰਨ ਰਾਵੀ ਉੱਪਰ ਤੱਕ ਭਰ ਗਿਆ ਤੇ ਪਾਣੀ ਦਾ ਵਹਾਅ ਵੀ ਤੇਜ਼ ਹੋਇਆ ਏ, ਜਿਸ ਦੇ ਕਾਰਨ ਰਾਵੀ ਦੇ ਆਸ-ਪਾਸ ਦੇ ਪਿੰਡ ਕਾਫੀ ਪ੍ਰਭਾਵਿਤ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਮਕੌੜਾ ਪੱਤਣ ਤੇ ਜੋ ਪਲਟੂਨ ਪੁਲ ਬਣਿਆ, ਉਸ ਨੂੰ ਮੌਨਸੂਨ ਦੇ ਵਿੱਚ ਇਕੱਠਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਕਿਸ਼ਤੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਬਾਕੀ ਹੋਰ ਜਾਣਕਾਰੀ ਦੇਣ ਲਈ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਗੁਰਦਾਸਪੁਰ ਜ਼ਿਲ੍ਹੇ ਤੋਂ ਅਵਤਾਰ ਸਿੰਘ।
ਮੇਰੇ ਸਹਿਯੋਗੀ ਗੁਰਦਾਸਪੁਰ ਜ਼ਿਲ੍ਹੇ ਤੋਂ ਅਵਤਾਰ ਸਿੰਘ ਨਾਲ ਜੁੜੇ ਨੇ, ਜਾਣਕਾਰੀ ਲੈਂਦੇ ਹਾਂ। ਅਵਤਾਰ, ਕੀ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿੱਦਾਂ ਦੇ ਹਾਲਾਤ ਨੇ ਜਿਹੜੇ ਨਜ਼ਰ ਆ ਰਹੇ ਨੇ ਤੁਹਾਨੂੰ?
ਬਿਲਕੁਲ, ਮੈਂ ਦੱਸ ਦਵਾਂ ਕਿ ਇਹ ਪਿੰਡ ਗੁਰਦਾਸਪੁਰ ਦਾ ਪਿੰਡ ਮਕੋੜਾ ਪੱਤਨ ਰਾਵੀ ਦਰਿਆ ਤੋਂ ਪਾਰ ਵਸਦੇ ਸੱਤ ਪਿੰਡ ਨੇ, ਜਿਸ ਦੇ ਵਿੱਚ ਜਿਹੜਾ ਕਿ ਇਹਨਾਂ ਦਾ ਸੰਪਰਕ ਜਿਹੜਾ ਵਾ ਬਿਲਕੁਲ ਦੇਸ਼ ਦੇ ਨਾਲੋਂ ਟੁੱਟ ਚੁੱਕਾ, ਕਿਉਂਕਿ ਮਕੋੜਾ ਪੱਤਨ ਰਾਵੀ ਦਰਿਆ ਤੇ ਇੱਕ ਆਰਜੀ ਪੁਲ, ਫੱਟਿਆਂ ਵਾਲਾ ਪੁਲ ਬਣਾਇਆ ਗਿਆ ਸੀ, ਜਿਸ ਨੂੰ ਬਰਸਾਤੀ ਸੀਜ਼ਨ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਚੁੱਕ ਦਿੱਤਾ ਗਿਆ ਸੀਗਾ। ਲੇਕਿਨ ਹੁਣ ਜੋ ਬੀਤੀ ਰਾਤ ਤੇਜ਼ ਬਾਰਿਸ਼ ਜਿਹੜੀ ਹੈ ਪਹਾੜਾਂ ਦੇ ਵਿੱਚ ਹੋਈ ਹੈ, ਉਸ ਦੇ ਕਰਕੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਾ ਜਿਹੜਾ ਬਿਲਕੁਲ ਵੱਧ ਚੁੱਕਾ ਵਾ, ਜਿਸ ਕਰਕੇ ਜਿਹੜੇ ਆਸ-ਪਾਸ ਦੇ ਲੋਕ ਜਿਹੜੇ ਪਿੰਡ ਹੈਗੇ ਨੇ, ਪਿੰਡਾਂ ਦੇ ਲੋਕਾਂ ਦਾ ਜਿਹੜਾ ਇੱਕਮਾਤਰ ਸਹਾਰਾ ਸੀਗਾ ਕਿਸ਼ਤੀ, ਫਿਲਹਾਲ ਹੁਣ ਉਹ ਵੀ ਜਿਹੜਾ ਵਾ ਪ੍ਰਸ਼ਾਸਨ ਦੇ ਵੱਲੋਂ ਬੰਦ ਕਰ ਦਿੱਤੀ ਗਈ ਆ, ਕਿਉਂਕਿ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਾ ਕਾਫੀ ਵੱਧ ਚੁੱਕਾ ਤੇ ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਜਿਹੜੀ ਕਿਸ਼ਤੀ ਆ ਉਹ ਬੰਦ ਕਰਨੀ ਪਈ ਹੈਗੀ ਆ। ਹੁਣ ਜਿਹੜੇ ਸੱਤ ਪਿੰਡਾਂ ਦੇ ਲੋਕ ਹੈਗੇ ਨੇ, ਇਹ ਸੱਤ ਪਿੰਡ ਜਿਹੜੇ ਨੇ ਬਿਲਕੁਲ ਟਾਪੂ ਬਣ ਕੇ ਰਹਿ ਚੁੱਕੇ ਨੇ, ਕਿਉਂਕਿ ਇਹਨਾਂ ਦਾ ਇੱਕਮਾਤਰ ਜਿਹੜਾ ਸਹਾਰਾ ਵਾ ਕਿਸ਼ਤੀ, ਉਹ ਵੀ ਬਿਲਕੁਲ ਬੰਦ ਹੋ ਚੁੱਕਾ ਤੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਤੇ ਇਸ ਲਈ ਇਹਨਾਂ ਪਿੰਡਾਂ ਦਾ ਸੰਪਰਕ ਜਿਹੜਾ ਵਾ ਆਪਣੇ ਦੇਸ਼ ਦੇ ਨਾਲੋਂ ਬਿਲਕੁਲ ਟੁੱਟ ਚੁੱਕਾ ਵਾ। ਇਹ ਪਿੰਡ ਜਿਹੜੇ ਨੇ ਹੁਣ ਟਾਪੂ ਬਣ ਕੇ ਰਹਿ ਚੁੱਕੇ ਨੇ। ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਜਿਹੜੇ ਪਾਰ ਵਾਲੇ ਸੱਤ ਪਿੰਡ ਹੈਗੇ ਨੇ, ਇਹਨਾਂ ਦੀ ਆਬਾਦੀ ਜਿਹੜੀ ਆ ਤਿੰਨ ਤੋਂ ਚਾਰ ਹਜ਼ਾਰ ਕਰੀਬ ਆਬਾਦੀ ਹੈਗੀ ਆ। ਇਹਨਾਂ ਪਿੰਡਾਂ ਦੇ ਵਾਸਤੇ ਜਿਹੜਾ ਵਾ ਪ੍ਰਬੰਧ ਜਿਹੜਾ ਵਾ ਉਹ ਕੀਤਾ ਗਿਆ ਤਾਂ ਜੋ ਇਹਨਾਂ ਕੋਲ ਕੋਈ ਖਾਣਾ ਜਿਹੜਾ ਵਾ ਇਹਨਾਂ ਕੋਲ ਪਹੁੰਚਾਇਆ ਜਾ ਸਕੇ। ਲੇਕਿਨ ਫਿਲਹਾਲ ਹੁਣ ਜਦੋਂ ਤੱਕ ਪਾਣੀ ਦਾ ਪੱਧਰ ਨਹੀਂ ਘਟਦਾ ਹੈਗਾ, ਉਦੋਂ ਜਿਹੜੀ ਕਿਸ਼ਤੀ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ।
ਅੱਛਾ,
ਜੀ
ਪ੍ਰਸ਼ਾਸਨ ਪ੍ਰਸ਼ਾਸਨ ਐਕਟਿਵ ਨਜ਼ਰ ਆਇਆ ਤੁਹਾਨੂੰ? ਪ੍ਰਸ਼ਾਸਨ ਦੇ ਵੱਲੋਂ ਅ, ਪੁਖਤਾ ਕੋਈ ਇੰਤਜ਼ਾਮ ਕੀਤੇ ਗਏ ਨੇ ਉਹਨਾਂ ਲੋਕਾਂ ਨੂੰ ਬਚਾਉਣ ਲਈ ਜੋ ਪਿੰਡਾਂ ਵਿੱਚ ਫਸੇ ਹੋਏ ਨੇ?
ਬਿਲਕੁਲ, ਜੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦਾ ਸਾਫ਼ ਤੌਰ ਤੇ ਕਹਿਣਾ ਹੈਗਾ ਕਿ ਜਿਹੜੇ ਸੱਤ ਪਿੰਡ ਹੈਗੇ ਨੇ, ਇਹਨਾਂ ਦੇ ਅੰਦਰ ਪਾਣੀ ਜਿਹੜਾ ਵਾ ਨਹੀਂ ਦਾਖਲ ਹੋਇਆ ਹੈਗਾ, ਲੇਕਿਨ ਫਿਲਹਾਲ ਜਿਹੜਾ ਰਾਵੀ ਦਰਿਆ ਦੇ ਵਿੱਚ ਜਿਹੜਾ ਵਾ ਪਾਣੀ ਦਾ ਪੱਧਰ ਵਧਿਆ ਹੈਗਾ ਵਾ, ਜਿਸ ਕਰਕੇ ਕਿਸ਼ਤੀ ਜਿਹੜੀ ਹੈ ਬੰਦ ਕੀਤੀ ਗਈ ਹੈ। ਹੁਣ ਕੁਝ ਸਮੇਂ ਬਾਅਦ ਹੀ ਜਦੋਂ ਪਾਣੀ ਦਾ ਪੱਧਰ ਜਿਹੜਾ ਵਾ ਘਟਦਾ ਹੈਗਾ ਤਾਂ ਉਦੋਂ ਜਿਹੜੀ ਆ ਇਹਨਾਂ ਦੀ ਆਵਾਜਾਈ ਦੇ ਲਈ ਜਿਹੜੀ ਕਿਸ਼ਤੀ ਆ ਫਿਰ ਬਹਾਲ ਕਰ ਦਿੱਤੀ ਜਾਵੇਗੀ। ਫਿਲਹਾਲ ਜਿਹੜਾ ਪ੍ਰਸ਼ਾਸਨ ਨੇ ਪੂਰੀ ਨਜ਼ਰ ਜਿਹੜੀ ਆ ਇਹਨਾਂ ਪਿੰਡਾਂ ਦੇ ਉੱਪਰ ਬਣਾ ਕੇ ਰੱਖੀ ਹੋਈ ਆ ਵੀ ਇਹਨਾਂ ਪਿੰਡਾਂ ਦੇ ਅੰਦਰ ਪਾਣੀ ਜਿਹੜਾ ਵਾ ਦਾਖਲ ਨਾ ਹੋਵੇ। ਫਿਲਹਾਲ ਇਹ ਪਾਣੀ ਦਾ ਪੱਧਰ ਵਧਣ ਕਰਕੇ ਜਿਹੜਾ ਵਾ ਕਿਸ਼ਤੀ ਬੰਦ ਹੋਈ ਹੈਗੀ, ਲੇਕਿਨ ਇਹ ਪਿੰਡਾਂ ਦੇ ਵਿੱਚ ਉਸੇ ਤਰ੍ਹਾਂ ਹੀ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਰਹਿ ਰਹੇ ਨੇ। ਪ੍ਰਸ਼ਾਸਨ ਦੀ ਪੂਰੀ ਨਜ਼ਰ ਜਿਹੜੀ ਆ ਇਹਨਾਂ ਪਿੰਡਾਂ ਦੇ ਉੱਪਰ ਹੈਗੀ ਆ, ਤਾਂ ਜੋ ਪਾਣੀ ਜਿਹੜਾ ਵਾ ਪਿੰਡਾਂ ਦੇ ਅੰਦਰ ਜਿਹੜਾ ਦਾਖਲ ਵਾ ਨਾ ਹੋਵੇ। ਜੀ।
ਓਕੇ, ਪਿੰਡਾਂ ਦੇ ਵਿੱਚ ਯਾਨੀ ਕਿ ਪਾਣੀ ਨਹੀਂ ਗਿਆ, ਕਿਸ਼ਤੀਆਂ ਓਨਲੀ ਬੰਦ ਕੀਤੀਆਂ ਗਈਆਂ ਨੇ ਔਰ ਆਉਣਾ ਜਾਣਾ ਜਿਹੜਾ ਉਹ ਪ੍ਰਭਾਵਿਤ ਹੋਇਆ ਲੋਕਾਂ ਦਾ।
ਬਿਲਕੁਲ, ਪਾਣੀ ਦਾ ਪੱਧਰ ਵਧਣ ਕਰਕੇ ਰਾਵੀ ਦਰਿਆ ਦੇ ਵਿੱਚ ਸਿਰਫ ਕਿਸ਼ਤੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਆ, ਕਿਉਂਕਿ ਪਾਣੀ ਦਾ ਪੱਧਰ ਦੇ ਵਿੱਚ ਕਾਫੀ ਵਧਣ ਕਰਕੇ ਜਿਹੜੀ ਕਿਸ਼ਤੀ ਆ ਨਹੀਂ ਚੱਲ ਪਾਉਂਦੀ, ਇਸ ਕਰਕੇ ਇਹਨਾਂ ਦੀ ਜਿਹੜੀ ਆਵਾਜਾਈ ਆ ਉਹ ਠੱਪ ਹੋਈ ਹੈਗੀ ਆ। ਲੇਕਿਨ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਅਜੇ ਦਾਖਲ ਨਹੀਂ ਹੋਇਆ ਹੈਗਾ। ਲੇਕਿਨ ਪ੍ਰਸ਼ਾਸਨ ਦਾ ਕਹਿਣਾ ਹੈਗਾ ਕਿ ਲਗਾਤਾਰ ਨਜ਼ਰ ਜਿਹੜੀ ਆ ਪ੍ਰਸ਼ਾਸਨ ਅਧਿਕਾਰੀਆਂ ਨੇ ਇਸ ਨਹਿਰ ਦੇ ਉੱਪਰ ਜਿਹੜੀ ਆ ਰਾਵੀ ਦਰਿਆ ਦੇ ਉੱਪਰ ਬਣਾ ਕੇ ਰੱਖੀ ਹੋਈ ਆ। ਜੇਕਰ ਪਾਣੀ ਦਾ ਪੱਧਰ ਵਾਧਾ ਹੋਰ ਵਾਧਾ ਹੈਗਾ ਤਾਂ ਇਹਨਾਂ ਪਿੰਡਾਂ ਨੂੰ ਜਿਹੜੇ ਆਸ-ਪਾਸ ਦੇ ਲਾਗੇ ਗੁੱਜਰਾਂ ਦੇ ਡੇਰੇ ਹੈਗੇ ਨੇ, ਸਿਰਫ ਉਹਨਾਂ ਨੂੰ ਹੀ ਸ਼ਿਫਟ ਜਿਹੜਾ ਵਾ ਕੀਤਾ ਜਾਵੇਗਾ, ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖ ਰੱਖਿਆ ਜਾਵੇਗਾ, ਜਿਸ ਕਰਕੇ ਪੂਰੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਜੀ।
ਬਹੁਤ ਬਹੁਤ ਸ਼ੁਕਰੀਆ ਅਵਤਾਰ, ਬਹੁਤ ਬਹੁਤ ਸ਼ੁਕਰੀਆ।
ਦੱਸਿਆ ਜਾ ਰਿਹਾ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਪਿੰਡਾਂ ਤੇ ਕੜੀ ਨਜ਼ਰ ਰੱਖੀ ਜਾ ਰਹੀ ਹੈ। ਜੇਕਰ ਸਥਿਤੀ ਹੋਰ ਵਿਗੜਦੀ ਦਿਖੀ ਤਾਂ ਲੋਕਾਂ ਨੂੰ ਫੌਜ ਦੀ ਮਦਦ ਦੇ ਨਾਲ ਪਿੰਡਾਂ ਚੋਂ ਬਾਹਰ ਕੱਢਿਆ ਜਾ ਸਕਦਾ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।